ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਹਿਮਾਚਲ ਦੇ ਬਿਲਕੁਲ ਬੇਸਿਕ ਪਿੰਡ ਦੇ ਵਿੱਚ ਪਹੁੰਚੇ ਆਪਾਂ। ਜਮਾਂ ਤੁਹਾਨੂੰ ਰੂਟਸ ਦਿਖਾ ਦੇਣੀ ਅੱਜ ਇਸ ਪਿੰਡ ਦੀਆਂ। ਪਿੰਡ ਦਾ ਨਾਂ ਹੈਗਾ kalatop ਤੇ ਦੇਖ ਲਓ ਘਰ ਬਣੇ ਹੋਏ। ਇਦਾਂ ਦੀ ਔਖੀ ਲਾਈਫ ਜਿਹੜੀ ਆ ਹਿਮਾਚਲ ਪ੍ਰਦੇਸ਼ ਦੇ ਵਿੱਚ ਲੋਕਾਂ ਦੀ ਹੈਗੀ ਆ। ਇਹ ਪੌੜੀ ਚੜ੍ਹਦੀ ਆ ਇੱਥੋਂ ਤੇ ਦੂਜੇ ਪਾਸੇ ਦੀ ਰਸਤਾ ਹੈਗਾ, ਇਹ ਐਗਜ਼ਿਟ ਆ ਇਹ। ਤੇ ਇਹ ਬਾਲਣ ਇਕੱਠਾ ਕੀਤਾ ਹੋਇਆ। ਤੇ ਆਹ ਘਰ ਦੇਖ ਲਓ ਲੱਕੜ ਦਾ, ਕਿੰਨਾ ਔਖਾ ਹੋ ਕੇ ਘਰ ਇਹ ਬਣਾਇਆ ਹੋਊਗਾ। ਤੇ ਆਓ ਜੀ ਇਸ ਪਿੰਡ ਦਾ ਇੱਕ ਰਾਊਂਡ ਲੈਂਦੇ ਆਪਾਂ। ਤੇ ਦੂਜੇ ਪਾਸੇ ਦੀ ਮੈਂ ਅੰਦਰ ਆਂਟੀ ਹੁਣੀ ਸੀ, ਉਹਨਾਂ ਨੂੰ ਪੁੱਛਿਆ ਕਿ ਮੈਂ ਅੰਦਰੋਂ ਘਰ ਦੇਖਣਾ ਚਾਹੁੰਦਾ। ਉਹ ਕਹਿੰਦੇ ਕੋਈ ਗੱਲ ਨਹੀਂ ਜੀ ਭਾਜੀ ਆ ਜਾਓ। ਤੇ ਇੱਧਰ ਤੁਸੀਂ ਦੇਖੋ ਮਿੱਟੀ ਨਾਲ ਲਿਪੇ ਹੋਏ ਆ ਘਰ, ਆਹ ਪੌੜੀਆਂ ਚੜ੍ਹਦੀਆਂ ਨੇ। ਤੇ ਮੈਨੂੰ ਕਾਫੀ ਸ਼ੌਂਕ ਰਹਿੰਦਾ ਇੱਦਾਂ ਬੇਸਿਕ ਹਰੇਕ ਕਲਚਰ ਦੇ ਲੋਕਾਂ ਦਾ ਰਹਿਣ ਸਹਿਣ ਦੇਖਣ ਦਾ। ਤੇ ਇਹ ਦੇਖੋ ਕਿਸ ਤਰੀਕੇ ਦੇ ਨਾਲ ਘਰ ਜਿਹੜੇ ਨੇ ਮਿੱਟੀ ਦੇ ਨਾਲ ਲਿਪੇ ਹੋਏ ਆ ਤੇ ਠੰਡੇ ਵੀ ਜ਼ਰੂਰ ਹੋਣਗੇ ਇਹ। ਤੇ ਉਹ ਥੱਲਿਓ ਜਿਹੜੇ ਆ ਮਿੱਟੀ ਤੇ ਬਣਾਏ ਹੋਏ ਆ, ਉੱਪਰਲੇ ਪਾਸੇ ਜਿਹੜੇ ਮਿੱਟੀ ਦਾ ਹੀ ਆ ਲੇਪ ਤੇ ਨਾਲ ਜਿਹੜਾ ਲੱਕੜ ਦਾ ਉੱਪਰ ਕੰਸਟਰਕਸ਼ਨ ਕੀਤੀ ਹੋਈ ਆ। ਤੇ ਆਓ ਇਧਰਲੇ ਪਾਸੇ ਦੀ ਐਂਟਰੀ ਆ, ਚੱਲਦੇ ਆ ਅੰਦਰ ਆਪਾਂ। ਆ ਜਾਓ ਜੀ। ਤੋ ਅੰਦਰ ਥੋੜ੍ਹਾ ਜਿਹਾ ਹਨੇਰਾ ਵਾ ਜੀ, ਲਾਈਟ ਆਪਾਂ ਜਗਾ ਲੈਂਦੇ ਹਾਂ ਟਾਰਚ। ਸੋ ਥੋੜ੍ਹੀ ਲਾਈਟ ਦੀ ਪ੍ਰੋਬਲਮ ਹੈਗੀ ਆ, ਕੋਈ ਬੱਲਬ ਜਿਹੜਾ ਉਹ ਨਹੀਂ ਦਿਖ ਰਿਹਾ ਹੈਗਾ। ਆਓ ਜੀ ਅੰਦਰ ਚੱਲਦੇ ਹਾਂ। ਸੋ ਇਸ ਤਰ੍ਹਾਂ ਦੇ ਹੈਗੇ ਆ ਜੀ ਘਰ, ਇਹ ਰੂਮ ਬਣੇ ਹੋਏ ਆ ਮੈਂ ਕਿ ਮੇਰੇ ਖਿਆਲ ਨਾਲ। ਤੇ ਇੱਧਰਲੇ ਪਾਸੇ ਦੀ ਖਿੜਕੀ ਆ, ਰੋਸ਼ਨਦਾਨ ਆ। ਵਾਹ ਜੀ ਵਾਹ। ਤੇ ਇੱਧਰ ਬਾਪੂ ਜੀ ਬੈਠੇ ਨੇ। ਰਾਮ ਰਾਮ ਜੀ ਬਾਪੂ ਜੀ, क्या हाल है जी? ठीक ठाक? चाय पी रहे हैं आप? हैं चाय पी रहे हैं चाय? वाह जी वाह। तो आप यहाँ से देख रहे हैं, क्या बड़ा अच्छा व्यू है, यहाँ से हवा भी आ रही है। ਵਾਹ ਜੀ ਵਾਹ ਜੀ। ਦੇਖੋ ਜੀ ਆਹ ਖਿੜਕੀ ਹੈ ਇੱਥੋਂ ਦੀ, ਬਾਹਰ ਜਿਹੜਾ ਉਹ ਦੇਖਣ ਨੂੰ ਕਿੰਨਾ ਸੋਹਣਾ ਨਜ਼ਾਰਾ ਪੇਸ਼ ਹੋ ਰਿਹਾ। ਤੇ ਹਾਂਜੀ ਹਾਈਟ, ਹਾਂ ਜੀ ਹਾਂ, ਉਹ ਕੋਈ ਚੱਕਰ ਨਹੀਂ ਹੈ ਜੀ।
ਹਾਈਟ ਕਮ ਹੈ ਉੱਪਰ।
ਤੇ ਇੱਕ ਇੱਧਰਲੇ ਪਾਸੇ ਹੈ ਜੀ ਖਿੜਕੀ।
ये सभी कमरे हैं रहने के लिए ये।
ਤੇ ਇੱਧਰ ਭੈਣ ਜੀ ਹੁਣੀ ਬੈਠੇ ਨੇ, ਨਾਲ ਬੱਚੇ ਆ ਉਹਨਾਂ ਦੇ। ਤੇ ਇਹ ਇੱਧਰ ਵੀ ਇੱਕ ਖਿੜਕੀ ਹੈਗੀ ਹੈ ਬਣੀ ਹੋਈ। ਵਾਹ ਜੀ।
ਸੋ ਇਸ ਤਰ੍ਹਾਂ ਘਰ ਬਣਿਆ ਹੋਇਆ ਜੀ, ਬਹੁਤ ਸੋਹਣਾ।
लाइट आती है? लाइट आती है यहाँ जैसे बल्ब वगैरह जलाते हो? अच्छा, अभी है?
ਇਧਰਲੇ ਪਾਸੇ ਆਂਟੀ ਕਮਰੇ ਆ, ਇਹ ਰੂਮ ਬਣੇ ਹੋਏ, ਕਿਚਨ ਹੈ ਜੀ, ਦਿਖਾਇਓ ਇੱਕ ਮਿੰਟ।
ਅੱਛਾ, ਉਹਦੇ ਬਲਬ ਇੱਦਾਂ ਹੈਗੀ ਲਾਈਟ।
ਅੱਛਾ, ਤੇ ਆਹ ਲਾਈਟ ਵੀ ਇੱਧਰ, ਵਾਹ ਜੀ ਵਾਹ, ਇੱਧਰ ਲਾਈਟ ਜਗਾਉਂਦੇ ਆ।
पढ़ते हो?
ਠੀਕ ਹੈ ਜੀ, ਤੇ ਇਹ ਆਪਕਾ ਕਮਰਾ ਹੈ ਜੀ? ਤੇ ਇਹ ਬੱਚਿਆਂ ਦਾ ਕਮਰਾ ਇੱਧਰਲੇ ਪਾਸੇ।
अच्छा, इसी गांव में?
ਠੀਕ ਹੈ,
नहीं, उधर पढ़ते हैं, dalhousie में पढ़ते हैं।
ਅੱਛਾ ਜੀ।
हाँ जी।
ਤੇ ਆ ਇੱਧਰਲੇ ਪਾਸੇ ਕਿਚਨ ਆ ਜੀ ਆਂਟੀ ਹੁਣਾਂ ਦੀ।
हम्म।
ਵਾਹ ਜੀ ਵਾਹ। ਸਿਲੰਡਰ, ਗੈਸ, ਚਾਹ ਪਾਣੀ ਇੱਥੇ ਹੁੰਦਾ ਤੇ ਰੋਟੀ ਪਾਣੀ ਇਹਦੇ ਉੱਪਰ ਚੁੱਲ੍ਹੇ ਦੇ ਉੱਪਰ ਬਣਾਉਂਦੇ ਨੇ।
हाँ जी, हाँ जी, हाँ जी।
ਵਾਹ ਵਾਹ। ਸੋ ਬਹੁਤ ਪਿਆਰ ਨਾਲ ਸੰਭਾਲਿਆ ਹੋਇਆ ਘਰ।
सभी घर ऐसे होते हैं यहाँ पे?
हाँ जी।
ਠੀਕ ਹੈ,
हम यहाँ पे सिर्फ वहाँ पे गर्मी में आते हैं ना, 6 महीने इधर होते हैं ना, वहाँ पे हमारे नीचे हैं घर बड़े बड़े हैं।
ਹਾਂ
यहाँ तो 6 महीने आते हैं ना, फिर यहाँ पे बड़ी ज्यादा बर्फ पड़ती है ना,
अच्छा अच्छा, ठीक है ठीक है।
ਸਹੀ ਹੈ।
घर के ऊपर आ जाती है यहाँ पर बर्फ।
अच्छा अच्छा जी।
4-4 5-5 फुट आ जाती है।
ਤਾਂ ਇਹ ਆਂਟੀ ਹੁਣੀ ਕਹਿੰਦੇ ਆ ਕਿ ਇੱਥੇ ਅਸੀਂ ਸਿਰਫ ਗਰਮੀਆਂ ਦੇ ਵਿੱਚ ਹੀ ਆਉਂਦੇ ਆ, ਸਾਡੇ ਜਿਹੜੇ ਵਧੀਆ ਸੋਹਣੇ ਘਰ ਬਣਾਏ ਹੋਏ ਆ ਉਹ ਥੱਲੇ ਬਣਾਏ ਹੋਏ ਆ, ਕਿਉਂਕਿ ਹਿਮਾਚਲ ਦੇ ਲੋਕ ਜਿਹੜੇ ਨੇ ਇਹ ਦੋ ਘਰ ਬਣਾ ਕੇ ਰੱਖਦੇ ਨੇ, ਇੱਕ ਹਾਈਟ ਤੇ ਇੱਕ ਥੱਲੇ, ਕਿਉਂਕਿ ਜਦੋਂ ਉੱਪਰ ਬਰਫ਼ ਪੈ ਜਾਂਦੀ ਹੈ ਫਿਰ ਥੱਲੇ ਚਲੇ ਜਾਂਦੇ ਆ,
सभी का ऐसे ही होता होगा ना?
किसी किसी का तो अच्छा है, अच्छा बना लिया किसी किसी ने तो।
ਤੇ ਜਦੋਂ ਧੁੱਪ ਨਿਕਲਦੀ ਹੈ ਤੇ ਫਿਰ ਉੱਪਰਲੇ ਇਸ ਘਰ ਦੇ ਵਿੱਚ ਆ ਜਾਂਦੇ ਆ।
नहीं, यानी दो घर होंगे होंगे आपके, एक यहाँ पर हाइट पे, एक नीचे।
हाँ जी, नीचे वहाँ पे तो बड़े घर हैं।
ठीक है,
ਹਾਂ,
हाँ जी, तीन तीन चार चार मंजिले घर हैं वहाँ पे।
वहाँ पे। ठीक है, ठीक dalhousie में।
हाँ जी।
ठीक है जी।
ਕਹਿੰਦੇ ਜੀ ਥੱਲੇ ਜਿਹੜਾ ਘਰ ਸਾਡਾ ਉਹ 4 ਮੰਜ਼ਿਲਾ ਘਰ ਆ ਸਾਡਾ, ਤੇ ਇੱਥੇ
यहाँ तो गर्मी में आते हैं ना, सर्दी में तो कहाँ रहना इधर,
ठीक है ठीक है जी।
ਤਾਂ ਸਿਰਫ ਟਾਈਮ ਪਾਸ ਕਰਨ ਵਾਸਤੇ ਆਉਂਦੇ ਆ, ਜਦੋਂ
बहुत सर्दी होती है यहाँ पे, ठंड इतनी ज्यादा होती है, पानी नहीं होती, बर्फ पड़ जाती है।
ਗਰਮੀਆਂ ਆਉਂਦੀਆਂ ਨੇ ਉਦੋਂ ਉੱਪਰ ਆਉਂਦੇ ਆ।
कौन से महीने रहते हैं मेन जो बर्फ?
यहाँ पे होते हैं हम अप्रैल, अप्रैल के बाद
अच्छा जी,
ਤੇ ਲੱਕੜ ਦੀਆਂ ਹੀ ਛੱਤਾਂ ਨੇ ਜੀ ਇਹਦੀਆਂ, ਇਸ ਘਰ ਦੀਆਂ।
सितंबर, अक्टूबर तक होते हैं, अक्टूबर के बाद चले जाते हैं उधर।
ਵਾਹ। ਤੇ ਇਹ ਘਰ ਦਾ ਡਿਜ਼ਾਈਨ ਇਸ ਤਰੀਕੇ ਦੇ ਨਾਲ ਬਣਿਆ ਹੋਇਆ ਕਿ ਇਹਦੇ ਉੱਪਰ ਸਨੋ ਜਿਹੜੀ ਆ ਉਹ ਟਿਕਦੀ ਨਹੀਂ, ਸਲੋਪ ਸਲਾਂਟ ਹਾਈਟਾਂ ਜਿਹੜੀ ਛੱਤ ਬਣੀ ਹੋਈ ਹੈ ਜੀ।
तो यहाँ पे कोई टीवी वगैरह या कुछ कुछ नहीं है?
किसी किसी घर में।
ਸੋ ਇਹ ਹੈ ਜੀ ਘਰ ਜਿਹਦੇ ਵਿੱਚ ਕਹਿੰਦੇ ਕਿ 2 ਕੁ ਮਹੀਨੇ ਵਾਸਤੇ ਆਉਂਦੇ ਆ, ਕਿਉਂਕਿ ਹੁਣ ਇੱਥੇ ਖੇਤੀਬਾੜੀ ਕਰਨੀ ਹੈ ਇਹਨਾਂ ਨੇ, ਕਿਉਂਕਿ ਬਰਫ਼ ਜਿਹੜੀ ਇੱਥੋਂ ਹਟ ਚੁੱਕੀ ਆ। ਤੇ ਆਓ ਖੇਤਾਂ ਵੱਲ ਵੀ ਇੱਕ ਗੇੜਾ ਮਾਰ ਆਉਂਦੇ ਆਪਾਂ। ਸੋ ਇਹ ਟੈਂਪਰੇਰੀ ਰਿਹਾਇਸ਼ ਹੈ ਜਿਹੜੀ ਕਹਿ ਲਓ 3 ਕੁ ਮਹੀਨੇ ਵਾਸਤੇ। ਇਸ ਤੋਂ ਬਾਅਦ ਕਹਿੰਦੇ ਸਾਡੇ ਜਿਹੜੇ ਥੱਲੇ ਘਰ ਆ ਨੀਚੇ, ਤੇ ਉਹ ਸਾਡੇ 3-3 4-4 ਮੰਜ਼ਿਲਾ ਸੋਹਣੇ ਘਰ ਬਣੇ ਹੋਏ ਆ, ਕਹਿੰਦੇ ਅਸੀਂ ਵਧੀਆ ਉਹਨਾਂ ਦੇ ਵਿੱਚ ਰਹਿੰਦੇ ਆ। ਇੱਥੇ ਜਿਹੜਾ ਹੈਗਾ ਇਹ ਟੈਂਪਰੇਰੀ ਰਿਹਾਇਸ਼ ਆ, ਤੇ ਆ ਖੇਤੀਬਾੜੀ ਇਸ ਤਰ੍ਹਾਂ ਦੀ, ਖੇਤ ਆ ਇਹਨਾਂ ਦੇ ਛੋਟੇ ਛੋਟੇ, ਤੇ ਉਧਰਲੇ ਪਾਸੇ ਥੱਲੇ ਜਿਹੜੇ ਆ ਉਹ ਖੇਤ ਬਣੇ ਹੋਏ ਆ, ਕਿਉਂਕਿ ਹੁਣ ਗਰਮੀਆਂ ਦੇ ਦਿਨ ਆ, ਇੱਥੇ ਫਿਰ ਖੇਤੀਬਾੜੀ ਜਿਹੜੀ ਕਰਨ ਵਾਸਤੇ ਇਹ ਉੱਪਰ ਆ ਜਾਂਦੇ ਆ, ਤੇ ਬਾਅਦ ਵਿੱਚ ਜਦੋਂ ਇੱਥੇ ਸਨੋ ਪੈ ਜਾਂਦੀ ਆ ਤਾਂ ਇਹ ਫਿਰ ਥੱਲੇ ਚਲੇ ਜਾਂਦੇ ਆ। ਤੇ ਉਹ ਸਾਹਮਣੇ ਇਹਨਾਂ ਦੇ ਖੇਤ ਆ ਜੀ, ਉੱਥੇ ਜਿਹੜੀ ਖੇਤੀਬਾੜੀ ਹੁੰਦੀ ਆ। ਆ ਵੀ ਕੁਛ ਬੀਜਿਆ ਹੋਇਆ, ਇਧਰ ਚਾਰਾ ਬੀਜਿਆ ਹੋਇਆ ਮੇਰੇ ਖਿਆਲ ਨਾਲ ਮੱਝਾਂ ਵਾਸਤੇ, ਗਾਵਾਂ ਵਾਸਤੇ। ਸੋ ਇਸ ਤਰ੍ਹਾਂ ਨਾਲ ਜਿਹੜਾ ਸਰਕਲ ਆ ਹਿਮਾਚਲ ਪ੍ਰਦੇਸ਼ ਦਾ, ਉਹ ਚੱਲਦਾ। ਤੇ ਕੁਝ ਜਿਹੜੇ ਲੋਕ ਟੂਰਿਸਟ ਆਉਂਦੇ, ਉਹਨਾਂ ਵਾਸਤੇ ਜਿਹੜੇ ਗਾਈਡ ਨੇ ਇੱਥੇ, ਉਹਨਾਂ ਨੇ ਆਪਣੇ ਘਰ ਇੱਥੇ ਬਣਾਏ ਹੋਏ ਆ। ਸੋ ਦੋਸਤੋ, ਇਹ ਬਿਲਕੁਲ ਇੱਕ ਬੇਸਿਕ ਜਿਹੜੀ ਲਾਈਫ ਆ ਹਿਮਾਚਲ ਦੀ, ਉਹ ਤੁਹਾਨੂੰ ਦਿਖਾਤੀ, ਘਰ ਦਿਖਾਤਾ ਅੰਦਰੋਂ ਕਿੱਦਾਂ ਦਾ ਬਣਿਆ ਹੋਇਆ, ਛੋਟਾ ਜਿਹਾ, ਜਿੱਦਾਂ ਛੋਟੇ ਛੋਟੇ ਕਮਰੇ ਬਣਾਏ ਹੋਏ ਆ, ਉਹਦੇ ਵਿੱਚ ਇੱਕ ਇੱਕ ਮੰਜਾ ਲੱਗਿਆ ਹੋਇਆ, ਉੱਥੇ ਆਪਣਾ ਇਹ ਰਹਿ ਰਹੇ ਆ। ਤੇ ਵਧੀਆ, ਆਪਾਂ ਨੂੰ ਤਾਂ ਵਧੀਆ ਲੱਗਦਾ ਜਿੱਦਾਂ ਕਦੇ ਕਦੇ ਆਉਂਦੇ ਆ, ਪਰ ਜਿਹੜੇ ਬੰਦਿਆਂ ਨੂੰ ਆਪਣਾ ਘਰ ਛੱਡ ਕੇ ਕਦੇ ਥੱਲੇ ਵਾਲੇ ਘਰ 'ਚ ਜਾਣਾ, ਕਦੇ ਉੱਪਰ ਵਾਲੇ ਘਰ 'ਚ ਆਉਣਾ, ਉਹਨਾਂ ਵਾਸਤੇ ਔਖੀ ਆ ਚੀਜ਼। ਤਾਂ ਠੀਕ ਆ ਦੋਸਤੋ, ਮਿਲਦੇ ਆ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ। ਇਹ ਸੀ ਪਿੰਡ kalatop, dalhousie ਤੋਂ ਅੱਗੇ ਆ ਕੇ kalatop wildlife sanctuary ਦੇ ਬਿਲਕੁਲ ਨਾਲ ਹੀ ਹੈ ਇਹ ਪਿੰਡ, ਸੇ ਜਿਹਦੇ ਆਪਾਂ ਹੁਣ ਘੁੰਮ ਕੇ ਹਟੇ ਆ।